ਅੰਤਿਮ ਅਰਦਾਸ 'ਚ ਸ਼ਾਮਲ ਹੋਣ ਆਏ ਆ। ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਜਿੱਥੇ ਸੱਭਿਆਚਾਰਕ ਜਗਤ ਨੂੰ, ਮੈਂ ਸਮਝਦਾ ਪੂਰੇ ਪੰਜਾਬ ਨੂੰ ਔਰ ਪੂਰੇ ਅ, ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਪਿਆ ਇਸ ਗੱਲ ਦਾ। ਔਰ ਪਰਿਵਾਰ ਤੇ ਵੀ ਬਹੁਤ ਵੱਡਾ ਕਸ਼ਟ ਆਇਆ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਪਿਤਾ ਜੀ ਵੀ ਪੂਰੇ ਹੋ ਗਏ ਸੀ। ਔਰ ਇਹ ਜਿਹੜੀ ਘਾਟ ਪਈ ਹੈ, ਇਹਦਾ ਸਮਾਂ ਹੀ ਇੱਕ ਮਰਹਮ ਹੈ ਪਰਿਵਾਰ ਦੇ ਲਈ, ਕਿਉਂਕਿ ਅਸੀਂ ਤੇ ਸਭਨਾਂ ਨੇ ਚਲੇ ਜਾਣਾ, ਰਿਸ਼ਤੇਦਾਰਾਂ, ਭੈਣ ਭਰਾਵਾਂ ਵੀ, ਪਰ ਮਾਪਿਆਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਬਹੁਤ ਵੱਡੀ ਦੁੱਖ ਦੀ ਘੜੀ। ਤੋ ਇਹੀ ਅਰਦਾਸ ਕੀਤੀ ਕਿ ਪਰਮਾਤਮਾ ਸਮਾਂ ਇੱਕ ਮਰਹਮ ਦੀ ਤਰ੍ਹਾਂ ਹੋਵੇ, ਹੌਲੀ ਹੌਲੀ ਸਮਾਂ ਜਿਹੜਾ ਆ ਉਹਨਾਂ ਨੂੰ ਅਹ, ਪਰਮਾਤਮਾ ਮਿਹਰ ਬਖਸ਼ੇ, ਇਸ ਦੁੱਖ ਦੀ ਘੜੀ ਚੋਂ ਉਹ ਬਾਹਰ ਆਉਣ। ਇਹੀ ਪਰਮਾਤਮਾ ਅੱਗੇ ਅਰਦਾਸ ਕੀਤੀ। ਮੈਂ ਨਾ ਇੱਕ ਦੋ ਚੀਜ਼ਾਂ ਤੁਹਾਨੂੰ ਜ਼ਰੂਰ ਇਸ ਮੰਚ ਤੋਂ ਕਹਿਣਾ ਚਾਹੂੰਗਾ ਕਿ ਠੀਕ ਹੈ, ਸਰਕਾਰ ਸਾਡੇ ਨਾਲ ਸੰਬੰਧ ਹੁੰਦੀ ਹੈ, ਅਸੀਂ ਮੈਂ ਮੈਂਬਰ ਪਾਰਲੀਮੈਂਟ ਹੈ ਜਾਂ ਕੋਈ ਐਮਐਲਏ ਹੈ, ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਜਿਹੜੀ ਕਾਰਜਪਾਲਿਕਾ ਆ ਉਹ ਬਿਲਕੁਲ ਐਕਟਿਵ ਨਹੀਂ ਹੈਗੀ। ਕਾਰਜਪਾਲਿਕਾ ਦੇ ਨਾ ਕੰਮ ਕਰਨ ਕਰਕੇ, ਬਿਊਰੋਕ੍ਰੇਸੀ ਦੇ ਨਾ ਕੰਮ ਕਰਕੇ ਕਾਨੂੰਨ ਲਾਗੂ ਕਿਹਨੇ ਕਰਨਾ? ਸਰਕਾਰਾਂ ਤੇ ਬਦਲਤੀਆਂ, ਗੁੱਸਾ ਨਿਕਲ ਗਿਆ ਸਰਕਾਰਾਂ ਦੇ, ਸਰਕਾਰ ਬਦਲਤੀ, ਅਫਸਰ ਤੇ ਉੱਥੇ ਹੀ ਨੇ। ਕਦੀ ਵੀ ਇਹ ਸਵਾਲ ਅਫਸਰ ਨੂੰ ਵੀ ਹੋਣੇ ਚਾਹੀਦੇ ਆ ਵੀ ਭਾਈ ਤੇਰੇ ਤੈਨੂੰ ਜਿਹੜਾ ਕਾਨੂੰਨ ਮਿਲਿਆ, ਤੇਰੇ ਕੋਲ ਜਿਹੜੇ ਪੈਸੇ ਆਏ ਆ, ਤੂੰ ਕਿੱਥੇ ਖਰਚੇ ਆ, ਕਿਉਂ ਨਹੀਂ ਇਸ ਸਿਸਟਮ ਤੇ ਹੁਣ?